ਦਸ਼ਮੇਸ਼ ਨਗਰ ਜੋੜਾ ਫਾਟਕ ਵਿਖੇ ਫੈਕਟਰੀ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਭਰਾ ਵੱਲੋਂ ਭਰਾ ਦੇ ਘਰ ਦਾਖਲ ਹੋ ਕੇ ਉਸ ਦੀ ਪੈਣਾ ਤੇ ਭਤੀਜਿਆਂ ਤੇ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਚੰਦ ਰਾਣੀ ਪਤਨੀ ਰਾਜਪਾਲ ਵਾਸੀ ਤਹਿਸੀਲ ਪੁਰਾ ਨੇ ਦੱਸਿਆ ਕਿ ਉਸਦੇ ਦੋ ਲੜਕੇ ਅਤੇ ਚਾਰ ਧੀਆਂ ਹਨ ਜਿਨ੍ਹਾਂ ਵਿੱਚੋਂ ਉਸਦੇ ਛੋਟੇ ਲੜਕੇ ਯੁਵਰਾਜ ਬਰਮਾ ਦੀ 10 ਮਾਰਚ 2024 ਨੂੰ ਬਿਮਾਰੀ ਕਾਰਨ ਮੌਤ ਹੋ ਗਈ ਸੀ ਉਸਨੇ ਦੱਸਿਆ ਕਿ ਕੁਝ ਦਿਨ ਬਾਅਦ ਉਸਦਾ ਵੱਡਾ ਲੜਕਾ ਰਜਿੰਦਰ ਅਤੇ ਉਸਦੀ ਪਤਨੀ ਪਰਮਜੀਤ ਕੌਰ ਜੋੜਾ ਫਾਟਕ ਸਥਿਤ ਫੈਕਟਰੀਆਂ ਦੀਆਂ ਚਾਬੀਆਂ ਹੜਪਣ ਲਈ ਤੰਗ ਪ੍ਰੇਸ਼ਾਨ ਕਰਨ ਲੱਗੇ ਉਸਨੇ ਦੱਸਿਆ ਕਿ ਉਹਨਾਂ ਦੇ ਤੰਗ ਪ੍ਰੇਸ਼ਾਨ ਕਰਨ ਕਾਰਨ ਉਹ ਆਪਣੀ ਲੜਕੀ ਹਰਪ੍ਰੀਤ ਕੌਰ ਦੇ ਘਰ ਰਹਿਣ ਲੱਗ ਪਿਆ ਸੀ ਜਿੱਥੇ ਉਹਨਾਂ ਨੇ ਆ ਕੇ ਖਮ ਲੱਗਦਾ ਹਾਲਾਂਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਫਿਲਹਾਲ ਦੋਵਾਂ ਧਿਰਾਂ ਨੂੰ ਥਾਣੇ ਬੁਲਾਇਆ ਗਿਆ ਹੈ ਜੋ ਵੀ ਜ਼ਰੂਰੀ ਹੋਵੇਗਾ ਕਾਰਵਾਈ ਕੀਤੀ ਜਾਵੇਗੀ ਕੀ ਹੈ ਪੂਰੀ ਖਬਰ ਤੁਸੀਂ ਵੀ ਸੁਣੋ ਮੇਰਾ ਨਾਮ ਹਰਪ੍ਰੀਤ ਕੌਰ ਹੈ ਮੈਂ ਜੋੜੇ ਫਟਕ ਰੇਣੀ ਹੈ ਕੀ ਮਾਮਲਾ ਮਾਤਾ ਮਾਮਲਾ ਇਹ ਹੈ ਕਿ ਸਾਡਾ ਦੋ ਭਰਾ ਸੀ ਇੱਕ ਛੋਟਾ ਵੇਲਾ ਪੂਰਾ ਹੋ ਗਿਆ ਸਾਰੇ ਕੰਮ ਕਾਰੋਬਾਰ ਕਰਦਾ ਸੀ ਉਸ ਤੋਂ ਬਾਅਦ ਉਹਦਾ ਚੌਥਾ ਚੁਥਾ ਕੀਤਾ ਤੇ ਉਦੋਂ ਵੀ ਇਹਦੇ ਸਾਡੀ ਪਰਜਾਈ ਦੇ ਭਰਾ ਆਏ ਸਾਰੇ ਕਹਿੰਦੇ ਮਾਤਾ ਚੱਲ کارਖਾਨੇ ਚਲੀਏ ਪਾਣੀ ਪੁਣੀ ਤਰੋਂ ਕਿ ਮਾਤਾ ਕਹਿੰਦੀ ਮੈਂ ਨਹੀਂ ਤੁਰਨਾ ਮੇਰਾ ਮੁੰਡਾ ਭਰਿਆ ਤੇ ਫੋਲ ਉੱਤੇ ਪਏ ਨੇ ਤੇ ਮੈਂ ਪਾਣੀ ਪੁਣੀ ਆਪਣੇ ਤਰੋਂ ਕਲਾਂਗੀ ਮੈਂ ਨਹੀਂ ਕਿਸਨ ਖੜਨਾ ਕਹਿੰਦੇ ਚਾਬੀਆਂ ਦੇ ਨਹੀਂ ਜਾਣਾ ਹੀ ਜਾਣਾ ਉਦੋਂ ਵੀ ਬੜਾ ਝਗੜਾ ਹੋਇਆ ਘਰ ਮੁੰਡੇ ਦੇ ਹੱਥੀ ਪੈਣ ਲੱਗੇ ਤੇ ਫਿਰ ਉਸ ਤੋਂ ਬਾਅਦ ਫਿਰ ਠੰਡੀ ਗੱਲ ਹੋਈ ਫਿਰ ਮਾਤਾ ਸਾਡੇ ਘਰ ਆ ਗਈ ਕਹਿੰਦੀ ਮੈਨੂੰ ਬਹੁਤਾ ਤੰਗ ਕਰਦੇ ਨੇ ਨੋ ਪੁੱਤ ਮੈਂ ਨਹੀਂ ਉੱਥੇ ਰਹਿਣਾ ਤੇ ਮੈਂ ਕਿਹਾ ਚੱਲ ਥੋੜੇ ਦਿਨ ਮਾਤਾ ਦਿਲ ਹੋਰ ਹੋ ਜਾ ਸਾਡੇ ਵੱਲ ਆ ਗਈ ਤਾਂ ਅਸੀਂ ਸੰਭਣਦੇ ਆ ਤੇ ਹੁਣ ਉਹ ਬਿਨਾਂ ਦੱਸੇ ਸਾਡੇ ਘਰ ਆ ਕੇ ਉਹ ਮਤਲਬ ਕਿ 10 ਬੰਦੇ ਲੈ ਕੇ ਬਾਹਰ ਵੀ ਖਿਲਾਰੇ ਅੰਦਰ ਵੀ ਆ ਗਏ ਭਰਾ ਦੇ ਸਾਲੇ ਆ ਗਏ ਤੇ ਉਹਦਾ ਨਾਂ ਇੱਕ ਹੈਪੀ ਹੈ ਤੇ ਇੱਕ ਕੈਪਟਨ ਹੈ ਉਹਦਾ ਸੰਡੂ ਇੱਕ ਹੋਰ ਉਹਦਾ ਭਰਾ ਕੈਪਟਨ ਹੈ ਉਹਦਾ ਮੁੰਡਾ ਵੀ ਹੈ ਨਾਲ ਕਈ 5 6 ਜਣੇ ਆਏ ਅੰਦਰ 4 5 ਜਣੇ ਬਾਹਰ ਖਿਲਾਰੇ ਇਹਨਾਂ ਨੇ ਝਗੜਾਏ ਹੋਏ ਕਿ ਅਸੀਂ ਬੁਆ ਖੋਲੀਏ کارਖਾਨੇ ਦਾ ਜਾਇਦਾਦ ਲਈਏ ਅਸੀਂ ਇੱਥੇ ਮਾਲ ਮਲੀਏ ਤੇ ਕੰਮ ਅਸੀਂ ਇਹਨੂੰ ਕਰਾਵਾਂਗੇ ਤੇ ਫਿਰ ਅਸੀਂ ਇਹਨਾਂ ਦਾ ਜ਼ਿਆਦਾ ਸਾਹਮ ਲਵਾਂਗੇ ਜਾਇਦਾਦ ਮਾਤਾ ਦੇ ਨਾਂ ਹੀ ਹਾਂਜੀ ਮੇਰੀ ਮਾਤਾ ਦਾ ਨਾਮ ਉਹਨਾਂ ਦਾ ਨਾਮ ਚੰਦਰਾਣੀ ਭਰਾ ਦਾ ਨਾਮ ਵੀ ਹੈ ਭਰਾ ਦਾ ਨਾਮ ਜਿਹੜਾ ਪੂਰਾ ਹੋ ਗਿਆ ਦਾ ਜਵਰਾਜ ਬਨਵਾ ਗਾਮਾ ਤੇ ਜਿਹੜਾ ਦੂਜਾ ਦਰਜਿੰਦਰ ਕੁਮਾਰ ਤੇ ਜਿੰਦ ਇਹ ਬੜਾ ਤਾਂ ਕਰਦੇ ਫੇ ਘਰ ਮਾਤਾ ਨੂੰ ਇਥੇ ਇਥੇ ਪਾਈ ਆ ਗਏ ਤੇ ਮੇਰੇ ਮੁੰਡਿਆਂ ਦੇ ਗੱਲ ਪੈ ਗਏ ਨੇ ਮਾਤਾ ਦੀ ਵੀਡੀਓ ਬਣਾਉਣ ਦੇ ਹੀ ਉਹ ਸਾਨੂੰ ਕਹਿੰਦੀ ਚਾਬੀ ਕਿ ਦੂਜੀ ਤਰ੍ਹਾਂ ਦੇਣੀ ਆ ਹੈ ਬੰਦੇ ਇਕੱਠੇ ਕਰਾਂਗੇ ਇੰਜ ਕਰਕੇ ਤੇ ਲੈ ਆਈ ਉਹਨਾਂ ਨੂੰ ਚੁੱਪ ਕੀਤੀ ਮੁੜ ਕੇ ਆ ਕੇ ਗੱਲ ਪੈ ਗਏ ਤੇ ਮੇਰੇ ਮੁੰਡਿਆਂ ਦੇ ਗੱਲੋਂ ਫੜ ਲਿਆ ਆਪਾਂ ਗੱਲਾਂ ਆਤੀਆਂ ਤਾਂ ਉਹ ਮੜਕੇ ਦੋ ਜਨਵੀ ਹੱਥੋਂ ਪੈ ਗਈ ਤਾਂ ਸਾਡੇ ਚੁੰਨੀ ਮੇਰੇ ਖੇਤ ਦੇ ਖੇਤ ਦੇ ਪਿੱਛੇ ਡਾਉਂਦੇ ਸੀ ਉਹਨਾਂ ਚੁੰਨੀ ਪਾੜ ਗਈ ਬੜੇ ਕੁੜੀਆਂ ਨਾ ਭੈਣਾ ਬੁਣਾਈਆਂ ਉਹਨਾਂ ਨੇ ਹੱਥੋਂ ਪਾਈ ਹੋਈ ਹੈ ਤੇ ਬਸ ਇਹ ਸਾਨੂੰ ਕਹਿੰਦੇ ਤੁਹਾਨੂੰ ਵੇਖ ਲਾਂਗੇ ਤੁਹਾਡੇ ਮੁੰਡਿਆਂ ਨੂੰ ਮਾਰ ਦਾਂਗੇ ਮੈਂ ਵੇਖ ਲਾਂ ਤੁਹਾਡੇ ਨੱਕ ਦੇ ਤਕੀਰਾ ਕਢਾਵਾਂਗੇ ਮੁੰਡਿਆਂ ਦੇ ਨੂੰ ਧਮਕੀ ਦੇਂਦੇ ਨੇ ਸਾਨੂੰ ਛੱਡਦਾ ਆ ਹੈਪੀ ਪਿਆ ਉਹਦਾ ਭਰਾ ਚਲੋ ਮੋਟੀ ਦਾ ਸਾਡੀ ਦਾ ਪਰਚਾਈ ਦਾ ਜਿੰਦ ਭਰਾ ਮੇਰੇ ਦਾ ਵੱਡੇ ਦਾ ਸਾਲਾ ਇਸ ਵਾਰ ਕੋਲਸ ਨੂੰ ਆ ਹਾਂ ਸੀ ਕਾਲ ਰਿਪੋਰਟ ਲਖਾਈ ਆ ਤੇ ਅੱਜ ਮੁੰਡੇ ਦੇ ਉਹ ਹੋਈ ਆ ਡਾਕਟਰ ਮਿਲ ਜਾਤੇ ਹੋਣੇ ਹੀ ਜਾਣਾ ਵਾ ਤੇ ਉਥੇ ਰਿਪੋਰਟ ਦਿਖਾਉਣੀ ਸਾਨੂੰ ਚਾਹੀਦਾ ਸਾਡਾ ਇਨਸਾਫ ਮਿਲੇ ਸਾਨੂੰ ਉਹਨਾਂ ਤੇ ਕੇਸ ਹੋਵੇ ਮਾਤਾ ਹੰਤਾ ਡਿਗੋ ਰਹੀ ਹੈ ਮਾਤਾ ਸਾਡੇ ਕੋ ਰਹਿ ਰਹੀ ਹੈ ਤੇ ਹੁਣ ਵੀ ਮਾਤਾ ਨੂੰ ਧੱਕਾ ਲਾਉਂਦੇ ਫੇ ਚੱਲੇ ਚੱਲੇ ਤੇ ਆਪਾਂ ਮਾਤਾ ਪਰਵਾਉਣੀ ਨਹੀਂ ਮਾਤਾ ਨੂੰ ਖਤਰਾ ਹੈ ਕਿਉਂ ਲੈਂਦਾ ਬਾਜ਼ਾ ਉਹ ਮਾਤਾ ਤਾਂ ਹੀ ਲੈਂਦਾ ਬਹੁਤ ਤੰਗ ਕਰਦੇ ਹੈ ਮੁੰਡਾ ਮੁੰਡਾ ਤੇ ਨੋਂ ਬੜਾ ਤੰਗ ਕਰਦੇ ਵੇਖ ਲਾਂਗੇ ਬੰਦੇ ਇਕੱਠੇ ਕਰਕੇ ਤੇ ਕੋਈ ਚਾਬੀ ਲੈਣੀ ਲੈਣੀ ਹੈ ਮਾਤਾ ਹਾਂਜੀ ਚਾਹੁੰਦੇ ਜੀ ਅਸੀਂ ਚਾਹੁੰਦੇ ਆ ਮਾਤਾ ਸਾਡੀ ਨੂੰ ਕੁਝ ਨਾ ਹੋਵੇ ਜੋ ਮਾਤਾ ਚਾਹਦੀ ਉਹ ਹੀ ਕਰੇ ਮੇਰਾ ਨਾਮ ਹਰਜਿੰਦਰ ਸਿੰਘ ਹੈ ਗ ਮੈਂ ਆਪਾਂ ਜੋੜਾ ਫਾਟਕ ਦੰਨੇ ਆ ਮਾਮਲਾ ਇਹ ਹੈ ਕਿ ਮਾਮਾ ਜੀ ਦੀ ਮੇਰੇ ਜੋ ਰਾਜ ਵਰਮਾ ਜੀ ਦੀ ਡੈਥ ਹੋ ਗਈ ਉਹ ਹੀ ਮਨਾਨੀ ਨੂੰ ਸੰਭਾਲਦੇ ਸੀ ਤੇ ਉਹਨਾਂ ਤੋਂ ਬਾਅਦ ਫਿਰ ਨਾਨੀ ਨੂੰ ਕੋਈ ਸੰਭਾਲਣ ਵਾਲਾ ਨਹੀਂ ਸੀ ਘਰ ਰੋਟੀ ਪਾਣੀ ਦਾ ਔਖਾ ਸੀ ਚਾਰ ਪੰਜ ਦਿਨ ਉਹਨਾਂ ਦੀ ਮੌਤ ਤੋਂ ਬਾਅਦ ਘਾਰ ਹੀ ਦੇ ਚੌਥਾ ਕੀਤਾ ਤੇ ਉਹ ਜਿਹੜੇ ਮੇਰੇ ਵੱਡੇ ਮਾਮਾ ਜੀਗੇ ਰਵਿੰਦਰ ਵਰਮਾ ਜੀ ਦੇ ਜਿਹੜੇ ਉਹ ਤੇ ਉਹਨਾਂ ਦੀ ਵਾਈਫ ਬੜਾ ਟੌਰਚਰ ਕਰਦੇ ਸੀ ਨਾਨੀ ਨੂੰ ਸਾਨੂੰ ਜਾਇਦਾਦ ਦੇ ਸਾਨੂੰ ਕਾਰਖਾਨੇ ਦੀ ਚਾਬੀ ਦੇ ਸਾਨੂੰ ਹਾੜਾ ਹਿੱਸਾ ਦੇ ਤੇ ਬੜਾ ਟੌਰਚਰ ਕਰਦੇ ਸੀ ਆ ਕੇ ਬਹਿ ਜਾਂਦੇ ਸੀ ਨਾ ਕੁਛ ਖਾਣ ਦਿੰਦੇ ਪੀਣ ਦਿੰਦੇ ਸੀ ਫਿਰ ਇਹ ਤੋਂ ਕਲਪਕੇ ਮੇਰੀ ਮੰਮੀ ਜੀ ਨੇ ਨਾਨੀ ਜੀ ਨੂੰ ਕਿਹਾ ਕਿ ਚਲੋ ਤੁਸੀਂ ਕਾਰ ਚੱਲੋ ਆ ਸਾਡੇ ਘਰ ਚੱਲੋ ਜੋੜਾਫਾਟ ਕਾਓ ਜਿੱਥੇ ਤੁਹਾਡੀ ਫੈਕਟਰੀ ਹੈਗੀ ਹੈ ਸਾਡੇ ਘਰ ਆ ਕੇ ਬੈਠੇ ਹੁਣ ਸਾਡੇ ਘਰ ਰਹਿੰਦੇ ਹੋਏ ਆ 15 ਹਫਤਾ 15 ਦਿਨ ਹੋ ਗਏ ਆ ਉਸ ਦਿਨ ਕੱਲ ਰਾਤ ਨੂੰ ਜੇ ਸ਼ਾਮ ਨੂੰ ਮੈਂ ਗਏ ਸੀ ਆਪਣੇ ਕੱਪੜੇ-ਕੱਪੜੇ ਲੈਣ ਆਪਣੇ ਘਰ ਗਏ ਸੀ ਤੇ ਇਹਨਾਂ ਦੇ ਬੇਟੇ ਨੇ ਇਹਨਾਂ ਦੇ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕੀਤੀ ਕਿ ਆਪਾਂ ਬੰਦੇ ਇਕੱਠੇ ਕਰਨੇ ਆ ਤੁਹਾਨੂੰ ਚਾਬੀ ਨਹੀਂ ਦੇਣ ਦੀ کارਖਾਨੇ ਦੀ ਇਹ ਉਦੋਂ ਤੇ ਕੁਝ ਹੋਇਆ ਨਹੀਂ ਘਾਰ ਆ ਗਏ ਤੇ ਕੱਲ ਸ਼ਾਮ ਨੂੰ ਸ਼ਾਮੀ 6:00 ਵਜੇ ਇਹਦੇ ਜਿੰਦ ਮਾਮਾ ਮਾਮੀ ਜੀ ਤੇ ਉਹਨਾਂ ਦਾ ਸੋਹਰੇ ਪਰਿਵਾਰ ਚੋ ਹੈਪੀ ਉਹਨਾਂ ਦਾ ਭਰਾ ਇੱਕ ਸੰਡੂ ਤੇ ਦੋ ਚਾਰ ਬੰਦੇ ਹੋਰ ਲੈ ਕੇ ਬਾਹਰ ਵੀ ਦੋ ਚਾਰ ਬੰਦੇ ਖੜੇ ਕਰਕੇ ਘਰ ਆ ਗਏ ਸਾਡੇ ਨਾਲ ਨਾਨੀ ਜੀ ਨੂੰ ਕਹਿ ਲੱਗੇ ਜ਼ਬਰਦਸਤੀ ਚਾਬੀ ਦੇਵੋ کارਖਾਨੇ ਦੀ ਆਪਾਂ کارਖਾਨਾ ਖੋਲਣਾ ਹੈ ਆਪਾਂ کارਖਾਨਾ ਚਲਾਣਾ ਹੈ ਚਾਬੀ ਦੇਵੋ ਨਾਨੀ ਕਹਿੰਦੇ ਕਿ ਨਹੀਂ ਦੇਣੀ ਹੈਗੀ ਤੇ ਇਸ ਚੱਕਰ ਦੇ ਵਿੱਚ ਗੱਲ ਕਰਦੇ ਕਰਦੇ ਉਹ ਨਾਨੀਓ ਦੀ ਨਾਨੀ ਦੀ ਵੀਡੀਓ ਬਣਾ ਲਾਪੇ ਕੋਈ ਗੱਲਾਂ ਕਰਕੇ ਤੇ ਮੇਰੇ ਛੋਟੇ ਭਰਾ ਨੇ ਰੋਕਿਆ ਤੇ ਉਹਨੂੰ ਉਹਨਾਂ ਨੇ ਗਰਦਨ ਤੋਂ ਫੜ ਲਿਆ ਤਿੰਨ ਜਣਿਆਂ ਨੇ ਮੈਂ ਥੋੜਾ ਜਿਹਾ ਪਰੇ ਹੀਗਾ ਸੀ ਉਸ ਟਾਈਮ ਤੇ ਉੱਤੇ ਤੇ ਮੈਂ ਫਟਾਫਟ ਆ ਕੇ ਇਹਨਾਂ ਨੂੰ ਛਡਾਇਆ ਇਹਨਾਂ ਦੇ ਹੱਥੋਂ ਪਾਈ ਚ ਛੋਟੇ ਭਰਾ ਬਰਦਰ ਦੇ ਨਾਲ ਗਰਦਨ ਕੁੱਟੀ ਉਹਨੇ ਆਪਣੇ ਹੱਥ ਛਡਾਣੇ ਚਾਹੰਦੇ ਉਹਦੀ ਪੱਗਾਂ ਲੱਤ ਗਈ ਇਹਨਾਂ ਦੀ ਇਹਦੀ ਵੀ ਪੱਗ ਲੱਤ ਗਈ ਇਸ ਚੱਕਰ ਦੇ ਵਿੱਚ ਉਹ ਬੜਾ ਬੋਲੇ ਉਹਨਾਂ ਨੇ ਜਨਾਨੀਆਂ ਦੇ ਉੱਤੇ ੱਕੇ ਮਾਰੇ ਵੀਡੀਓ ਬਣੀ ਹੋਈ ਆ ਉਹ ਚ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੰਨੇ ਕਿੰਨੇ ਕਿੱਦਾਂ ੱਕੇ ਮਾਰੇ ਕਾਲੀ ਗਲੋਚਾ ਢੇ ਨਾਲ ਕੀਤਾ ਅੰਦਰ ਵੜ ਕੇ ਸਾਨੂੰ ਕੁੱਟਿਆ ਜਨਾਨੀਆਂ ਨੇ ਬਚਾਇਆ ਬਚਾਇਆ ਛੋਟੇ ਭਰਾ ਨੂੰ ਨਹੀਂ ਤੇ ਉਹਨਾਂ ਨੇ ਭਾਵੇਂ ਮਾਰ ਹੀ ਦਿੰਦੇ ਇਹ ਵੀਡੀਓ ਵੇਖੋਗੇ ਤੁਹਾਨੂੰ ਪਤਾ ਲੱਗ ਜਾਏ ਕਿੰਦਾ ਕਿਹੜੇ ਬੋਲਦੇ ਪਏ ਆ ਜਿਹੜੇ ਦੋ ਤਿੰਨ ਭਰਾ ਆ ਸਾਡੇ ਨਾਲ ਕੋਈ ਰੰਜਿਸ਼ ਨਹੀਂ ਆਪਾਂ ਤੇ ਮਾਤਾ ਦੀ ਸੇਵਾ ਕਰਦੇ ਪਏ ਮਾਤਾ ਤੇ ਸਾਡੇ ਕੋ ਦੱਜੇ ਦੋਦੇ ਆਪਾਂ ਜੰਮੇ ਪਲੇ ਮਾਤਾ ਸਾਡੇ ਕੋਈ ਰਹਿੰਦੀ ਹੈ ਕਿਉਂਕਿ ਸਾਡਾ ਘਰ ਲੱਗ ਗਿਆ ਫੈਕਟਰੀ ਦੇ ਮਾਤਾ ਰੋਜ਼ ਆ ਜਾਂਦੀ ਸੀ ਗਾਮਾ ਮਾਮਾ ਇੱਥੇ ਰਹਿੰਦਾ ਸੀ ਸਾਡਾ ਹੋਰ ਇਹ ਹੁੰਦਿਆ ਕੋਈ ਨਹੀਂ ਆਇਆ ਉਹ ਬੰਦਾ ਹੈਗਾ ਸੀ ਠੀਕ ਥੋੜਾ ਜਿਹਾ ਉਹਦੇ ਕੋਲ ਹੁੰਦਾ ਕੋਈ ਨਹੀਂ ਆਇਆ ਹੁਣ ਮਰਿਆ ਤੇ ਸਾਰੇ ਭੇੜਾ ਵਾਂਗੂ ਆ ਗਏ ਨੇ ਲੁੱਟਣ ਇਹ ਕਹਿੰਦੇ ਨੇ ਲੁੱਟ ਲਈਏ ਉਹ ਜਿਹੜੇ ਮੇਨ ਜ਼ਿਆਦਾ ਕਿਹਦੇ ਨਾਮ ਤੇ ਜ਼ਿਆਦਾ ਸਾਰੀ ਨਿਆਣਾ ਜਿਆਦਾ ساری ਨਾਨੀ ਦੇ ਨਾਮ ਤੇ ਹੀ ਗਈ ਆ ਪਰ ਉਹ ਬੜਾ ਉਹਨਾਂ ਨੇ ਤੰਗ ਕੀਤਾ ਕੱਲ ਨੂੰ ਤੇ ਬੜਾ ਪਰੇਸ਼ਾਨ ਕੀਤਾ ਮੇਰੇ ਵੀ ਇੱਥੇ ਇੱਕ ਅੱਧੀ ਵਜਈਏ ਚੜੀਟ ਤੇ ਛੋਟੇ ਬ੍ਰਦਰ ਦੇ ਵੀ ਗਰਦਨ ساری ਇੱਥੋਂ ਉਹਨਾਂ ਨੇ ਕੁੱਟੀ ਹੈ ਬੜੀ ਜ਼ੋਰ ਦੀ ਪੁਲਿਸ ਨੂੰ ਦੱਸਿਆ ਪੁਲਿਸ ਨੂੰ ਕੱਲ ਆਪਾਂ ਰਿਕਾਇਰ ਖਥਾਣੇ ਰਖਾਈ ਸੀ ਰਿਪੋਰਟ ਤੇ ਕੋਈ ਰਿਜ਼ਲਟ ਨਹੀਂ ਹੈ ਜਿਹੜਾ ਆਪਾਂ ਚਲਣ ਜਾਣਾ ਵਾ ਥਾਣੇ ਤੇ ਮੈਂ ਆਪਾਂ ਇਹਦੀ ਕਰਾ ਕੇ ਆਏ ਆ ਮੈਡੀਕਲ ਕਰਾ ਕੇ ਆਏ ਆ ਚਾਹੁੰਦੇ ਆ ਕਿ ਸਾਡੇ ਨਾਲ ਇਨਸਾਫ ਹੋਵੇ ਇਹਨਾਂ ਤੇ ਪਰਚਾ ਕੀਤਾ ਜਾਏ ਘਰੇ ਆ ਕੇ ਆ ਨੁਪੇ ਨੇ ਮੇਰੀ ਮਾਂ ਦੀ ਚੁੰਨੀ ਪਾੜੀ ਹੈ ਮੇਰੇ ਮਾਸੀ ਦੇ ਹੱਥਾਂ ਤੇ ਨੀਲ ਪਏ ਨੇ ਹੱਥੋਂ ਪਈ ਪਏ ਨੇ ਮਾੜੀ ਮੋਟੀ ਜਿਹੜੀ ਸਾਡੇ ਕੋਲ ਵੀਡੀਓ ਬਣੀ ਫੋਨ ਤੇ ਆਪਾਂ ਉਹੀ ਬਣਾ ਸਕੇ ਆ ਉਹ ਵੇਖ ਕੇ ਸਾਡੇ ਨਾਲ ਇਨਸਾਫ ਕੀਤਾ ਜਾਵੇ ਗਾਮਾ ਹਾਂ ਬਾਬਾ ਜੀ ਪਹਿਲਾਂ ਆਪਣਾ ਨਾਮ ਦੱਸੋ ਚੰ ਕਿ ਤੇਰੇ ਦੂ ਸੀਲਪੁਰ ਹੈ ਹਾਂਜੀ ਕੀ ਮਾਮਲਾ ਜ਼ਰਾ ਹੈ ਮਾਮਲਾ ਤੇ ਇਹਨਾਂ ਚਾਬੀ ਮੰਗਦੇ ਆਂ ਹੀ ਮੇਰੇ ਕੋਲ ਭਾਈ ਤੀ ਤੀ ਮੈਂ ਨਹੀਂ ਦਿੱਤੀ ਮੈਂ ਕਾਰਖਾਨਾ ਬੰਦੀ ਰੱਖਣਾ ਮੈਂ ਨਹੀਂ ਖੋਲਣਾ ਤੇ ਉਹ ਵੱਡਾ ਮੁੰਡਾ ਮੰਗਦਾ ਹੀ ਇੱਕ ਰਾਂਝ ਕੱਲ ਕੰਪਲੀਟ ਮਾਤਾ ਜੀ ਹੈ ਚੰਦਰਾਣੀ ਇਹਨਾਂ ਦੀ ਫੈਕਟਰੀ ਇੱਥੇ ਪੇਂਟ ਦੀ ਦਸ਼ਮੇਸ਼ ਗਲੀ ਨੰਬਰ 4 ਦੇ ਵਿੱਚ ਤੇ ਇਹਨਾਂ ਦੀਆਂ ਚਾਰ ਬੇਟੀਆਂ ਨੇ ਤੇ ਦੋ ਬੇਟੇ ਨੇ ਇੱਕ ਬੇਟਾ ਜਿਆ ਯਵਰਾਜ ਸੇ ਫੈਕਟਰੀ ਚ ਰਹਿੰਦਾ ਸੀ ਉਹਦੀ 10 ਦਿਨ ਪਹਿਲਾਂ ਮੌਤ ਹੋ ਗਈ ਆ ਤੇ ਜਿਹੜਾ ਰਜਿੰਦਰ ਕੁਮਰ ਮਰਮਾ ਇਹਨਾਂ ਦਾ ਬੇਟਾ ਉਹ ਤਸੀਲਪੁਰੇ ਰਹਿੰਦਾ ਸੀ ਉਹ ਕੱਲ ਆਨਕੇ ਕਿਤੇ ਸਾਥੀ ਨਾਲ ਤੇ ਮਾਤਾ ਜੀ ਕੁਛ ਛਭੀ ਮੰਗਦਾ ਸੀ ਫੈਕਟਰੀ ਦੀ ਇਹਨੇ ਨੇ ਨਾਮ ਦਿੱਤੀ ਤੇ ਆਨਕੇ ਇਹਨਾਂ ਦੀ ਆਪਣੀ ਬੇਟੀ ਘਰ ਸੀ ਇਹ ਰਹਿ ਰਹੀ ਮਾਤਾ ਜੀ ਤੇ ਉੱਥੇ ਇਹਨਾਂ ਦੀ ਆਫਸਰ ਚ ਕਾਇਸਨ ਵੀ ਹੋ ਗਈ ਆ ਕੁਛ ਅਤੋ ਭਈ ਹੋਈ ਆ ਤੇ ਇਹਨਾਂ ਦੋ ਪਾਰਟੀਆਂ ਨੂੰ ਕੱਲ ਇਹਨਾਂ ਡਾਕਟਰ ਘਟ ਇਤਿਹਾਸੀ ਮਾਟਮ ਮੁੱਲੀ ਸਟੱਲ ਕਿਸੀ ਇਹ ਕ ਤੇ ਉਹਨੇ ਇਹਨਾਂ ਨੂੰ ਟਾਈਮ ਦਿੱਤਾ ਪੰਜ ਪਿਛਾਂ ਜੋ ਵੀ ਇਹਨਾਂ ਦੇ ਕੋਈ ਕੰਪਰ ਮੈਚ ਹੋ ਰਿਹਾ ਸੀ ਠੀਕ ਹੈ ਨਾ ਜੋ ਬਾਜ਼ੀ ਕੋਈ ਕਾਰਵਾਈ ਵਿੱਚ ਚੱਲਦੀ ਚੁ। ਸਰਕਾਰ ਨੇ ਕਹਿਆ ਗਿਆ ਵੀ ਘਰੇ ਜਾ ਕੇ ਉਹਨਾਂ ਨੂੰ ਡਰਾਇਆ ਤਾਂ ਪਜਾ ਗਿਆ ਵਾ ਵੀ ਚਾਹੀਏ ਸਾਨੂੰ ਬਲਾਉਡ ਹੋ ਜਾਏ ਤਾਂ ਮਾਰਨ ਦਾ ਗਿਆ ਕਰਾਂਗੇ। ਆਓ ਤਸਦੀਕ ਕਰ ਰਹੇ ਹਾਂ ਜੀ ਫਿਰ ਜਿਸ ਤਰ੍ਹਾਂ ਕਾਰਵਾਈ ਜੋ ਬੰਦੀ ਗਣਨ ਮੁਤਾਬਕ ਉਹ ਕਾਰਵਾਈ ਕਰਾਂਗੇ। ਸਰਕਾਰ ਨੇ ਇਹ ਲੋਕ ਭਾਈ ਮਾਤਾ ਨਾਲ ਦਚਨੋਂ ਜ਼ਿਆਦਾ ਦਰ ਕਰਦਾ ਹੋਣਾ ਪਰ ਸਾਡਾ ਜੀ ਰੋਲਾ ਸਾਡਾ ਜੀ ਰੋਲਾ ਸਾਡੇ ਬੰਦੇ ਮਾਰਨਾਂ ਚਲੋ ਸਾਰੇ ਪੱਖ ਜਾਣ ਕੇ ਤੇ ਫਿਰ ਫੈਸਲੇ ਕਰਵੀਂ ਦੀ ਜਗ